ਲੈਂਦੀ ਆਲੇ ਹਫ਼ਤਾ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਨਵਾਂ ਰਾਮੂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹੈਮਰ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਦੋਸਤੋ, ਇੱਕ ਸਾਈਡ ਚੜੈਕ ਰਹਿ ਜਾਂਦਾ, ਇੱਕ ਸਾਈਡ ਡਾਲਾ, ਇੱਕ ਸਾਈਡ ਬੁੱਟਰ, ਇਹ ਆਂਢ ਗੁਆਂਢ ਦੇ ਪਿੰਡ ਆ। ਰਾਮੂ ਵਾਲੇ ਨਵੇਂ ਚੋਂ ਵੀਡੀਓ ਬਣਾ ਰਹੇ ਆ। ਇਨਫੋਰਮੇਸ਼ਨ ਲੈ ਦੇਣਾ, ਝੋਟੀ ਸੇਲ ਆ, ਘਰੇਲੂ ਝੋਟੀ ਆ, ਕੋਈ ਵਪਾਰ ਦਾ ਕੰਮ ਨਹੀਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ।
ਨਾਮ ਮੇਰਾ ਰਣਜੀਤ ਸਿੰਘ ਜੀ, ਪਿੰਡ ਰਾਮੂਵਾਲਾ ਨਵਾਂ, ਜ਼ਿਲ੍ਹਾ ਤਹਿਸੀਲ ਰ- ਮੋਗਾ।
ਫੋਨ ਨੰਬਰ ਦੱਸ ਜੀ।
ਅਠਾਨਵੇਂ ਇੱਕ ਛਿਆਲੀ ਛਿਆਲੀ ਨੌ ਤਰੇਹਠ।
ਇੱਕ ਵਾਰੀ ਫੇਰ ਦੱਸ ਜੀ।
ਅਠਾਨਵੇਂ ਇੱਕ ਛਿਆਲੀ ਛਿਆਲੀ ਨੌ ਤਰੇਹਠ।
ਕਿੰਨਵਾਂ ਸੂਆ ਬਾਈ ਰਣਜੀਤ?
ਅਫਸਰ ਝੋਟੀ ਵਾਲੇ ਪਹਿਲੇ। ਪਹਿਲੇ ਨਹੀਂ, ਪਹਿਲੇ ਨਹੀਂ, ਹਾਂ।
ਪਹਿਲਾਂ ਸੁੰਦੀ ਆ। ਕਿੰਨੇ ਕੁ ਦਿਨ ਲੈ ਜੂ?
ਚੌਗੀ ਵਾਲੇ ਹਫ਼ਤੇ, ਹਾਂ, ਹਫ਼ਤੇ ਦੀ ਕੱਚੀ।
ਚਾਰ ਦੰਦ, ਹਫਤੇ ਦੀ ਕੱਚੀ। ਕਿੰਨਾ ਕੁ ਦੁੱਧ ਪਿਆ ਜੀ ਤੁਹਾਡੇ ਹਿਸਾਬ ਨਾਲ ਜੀ?
ਨਾਰਮਲ ਦਸ ਕਿਲੋ ਦੇ ਦੂਗੀ ਹੈ, ਅਗਲੇ ਸੂਏ ਦੇ ਦੂ ਚੰਗਾ ਦੁੱਧ, ਇਸ ਵਾਰ ਦਸ ਕਿਲੋ ਤੋਂ ਨਹੀਂ ਵੱਧਦੀ।
ਹੂੰ ਕੱਢੀਏ ਬਾਹਰ ਨੂੰ, ਤੋਰ ਕੇ ਵਿਖਾਈਏ। ਸੀਵਨ ਲੱਗਾ ਕਿ ਸਾਹਨ ਤੋਂ ਬਣੀ ਹੈ ਜੀ?
ਸੀਮਨ ਲੱਗਿਆ, ਸੀਮਨ ਚੰਗਾ। ਮੈਂ ਕਿਹਾ ਪੱਟੀ ਵਾਲੇ ਦਾ ਇਹ ਨਹੀਂ ਮੈਨੂੰ ਪਤਾ ਯਾਰ ਇਹਦਾ ਕੁਛ ਚੰਗਾ ਲਾਇਆ ਹੋਇਆ।
ਠੀਕ ਹੈ ਜੀ। ਦੋਸਤੋ, ਠੀਕ ਹੈ ਜੀ, ਸੀਵਨ ਬਾਈ ਦੱਸਦਾ ਕਿ ਚੰਗਾ ਲੱਗਿਆ, ਬਾਕੀ ਬਾਈ ਨਾਲ ਗੱਲਬਾਤ ਕਰ ਲਿਓ।
ਇਹ ਮੇਲੇ 'ਚ ਪਾਈ ਦੀ ਸੀ, ਪਾਉਣੀ ਪਾਉਣੀ ਸੀ ਐਰਕੀ, ਡਾਕਟਰ ਪਾਉਂਦੇ ਸੀ ਆਪਣੇ।
ਠੀਕ ਹੈ ਜੀ।
ਮੇਰਾ ਆਪ ਦਾ ਨਹੀਂ ਟਾਈਮ, ਉਹਨਾਂ ਨੇ ਬਹੁਤ ਜ਼ੋਰ ਲਾਇਆ ਵੀ ਮੇਲੇ 'ਚ ਪਾਈਏ ਮੇਲੇ ਵਾਲੀ।
ਠੀਕ ਹੈ ਜੀ। ਠੀਕ ਹੈ ਜੀ। ਦੋਸਤੋ, ਬਾਈ ਕਹਿੰਦਾ ਮੈਨੂੰ ਡਾਕਟਰ ਸਾਹਿਬ ਕਹਿੰਦੇ ਸੀਗੇ ਕਿ ਮੇਲੇ ਤੇ ਲੈ ਕੇ ਜਾਣੀ ਝੋਟੀ, ਪਰ ਬਾਈ ਕਹਿੰਦਾ ਮੇਰਾ ਆਪ ਦਾ ਟਾਈਮ ਹੈ ਨਹੀਂ ਸੀਗਾ, ਤਾਂ ਕਰਕੇ ਜਾਇਆ ਨਹੀਂ ਗਿਆ।
ਨਾ ਪੁੱਤ।
ਪਹਿਲੇ ਸੂਏ ਪਲੂਣ ਕੱਟੀ ਸੂੰਦੀ ਹੈ, ਇੱਕ ਹਫ਼ਤੇ ਦੀ ਕੱਚੀ ਹੈ, ਮੂੰਹ ਤੋਂ ਚਾਰ ਦੰਦ। ਸੇਵਾ ਸੂਆ ਬਾਈ ਰਣਜੀਤ ਦੀ ਬਹੁਤ ਕੀਤੀ ਹੈ। ਚਾਰ ਛਪੇਰੋਂ ਗੋਲ ਮਟੋਲ ਪਈ ਆ, ਸੁਨੱਖੀ ਵੀ ਪੂਰੀ ਹੈ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਆ। ਐਰਕੀ ਤਾਂ ਬਾਈ ਕਹਿੰਦਾ ਦਸ ਕੁ ਕਿਲੋ ਦੁੱਧ ਪਿਆਜੂ, ਗਾਂਹ ਵਾਲੇ ਸੂਏ ਨੂੰ ਦੁੱਧ ਵੱਧ ਪਿਆਜੂ। ਐਰਕੀ ਪਹਿਲਾ ਸੂਆ ਦਸ ਕਿਲੋ ਦੁੱਧ ਪਿਆਜੂ। ਥਣ ਚਾਰ ਹੀ ਆ, ਵਲ ਢਿੱਲਾਂ ਬਹੁਤ ਪਈਆਂ। ਇੱਕ ਹਫਤਾ ਡੇਟ ਮੁਤਾਬਕ ਕੱਚੀ ਆ। ਸੀਵਨ ਹੀ ਲਵਾਇਆ ਬਾਈ ਕਹਿੰਦਾ, ਬੁੱਲ ਚੰਗੇ ਦਾ ਲੱਗਿਆ, ਪੱਟੀ ਵਾਲਾ ਕੋਈ ਸਾਹ ਨਾ। ਬਾਕੀ ਤੁਸੀਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ, ਬਾਈ ਉਹਨੇ ਤੁਹਾਨੂੰ ਪ੍ਰੋਪਰ ਰਿਕਾਰਡ ਦੇ ਦੇਣਗੇ। ਡੈਰੀ ਦਾ ਕੰਮ ਆ ਬਾਈ ਉਹਨਾਂ ਦਾ। ਸੋਹਣੀ ਝੋਟੀ ਆ, ਸੀਲ ਸਾਊ ਫੁੱਲ ਆ, ਪਹਿਲਾ ਸੂਆ।
ਚੰਗਾ ਹੱਥ ਉੱਥੇ ਲਾਏ, ਕੁਛ ਨਹੀਂ ਕਹਿੰਦੇ।
ਹੂੰ ਠੀਕ ਹੈ ਜੀ। ਥਣ ਸੋਹਣੇ ਆ, ਆਦੀ ਚੁਆਈ ਵਾਲੇ, ਚਾਰ ਹੀ ਆ, ਗੈਪ 'ਚ ਲੱਗੇ ਹੋਏ ਆ, ਫੋਟ ਸ਼ੰਕ ਭੋਰਾ। ਮੁੱਲ ਬਾਈ ਰਣਜੀਤ ਜਾਇਜ਼ ਜਿਹਾ ਲੈਣ ਦੇਣ ਵਾਲਾ,
ਮੁੱਲ ਇਹਦਾ ਲੱਖ ਆ।
ਮਾਨਤਾਨ ਹੋ ਜੂ।
ਵਾਧੂ।
ਦੋਸਤੋ, ਮੁੱਲ ਬਾਈ ਰਣਜੀਤ ਕਹਿੰਦਾ ਇਹਦਾ ਲੱਖ ਹੈ, ਮਾਨ ਤਾਨ ਬਾਈ ਕਹਿੰਦਾ ਵਾਧੂ ਹੋ ਜੂ, ਬੇਫਿਕਰ ਹੋ ਕੇ ਆ ਜਾਓ। ਰਾਜੀ ਬਹੁਤ ਆ, ਪਤਲੀ ਚਮੜੀ ਦੀ ਆ, ਕਾਗਜ਼ ਵਰਗਾ ਪਿੰਡਾ, ਫੁੱਲ ਹੈਵੀ ਬਾਡੀ weight ਵਾਲੀ ਆ, ਕੱਲੀ ਕੱਚੀ ਕੱਚੀ ਆ, ਇੱਕ ਹਫਤਾ ਲੈ ਜੂ, ਬਾਕੀ ਪਤਾ ਨਹੀਂ ਹੁੰਦਾ ਕੋਈ ਇੱਕ ਅੱਧਾ ਦਿਨ ਵੱਧ ਵੀ ਲੈ ਸਕਦਾ।
ਵੱਧ ਵੀ ਲੈ ਜਾ ਉਹ, ਹਾਲੇ ਕੋਈ ਤਿਆਰੀ ਨਹੀਂ ਕੋਈ ਝੋਟੀ ਦੀ।
ਹਾਂ, ਪਰ ਐਂ ਨਹੀਂਗਾ ਕਿ ਤੁਹਾਡੇ ਘਰੇ ਜਾਂਦੀ ਸੂ ਪਊਗੀ, ਹਜੇ ਹਫਤਾ ਸੱਤ ਅੱਠ ਦਿਨ ਤਾਂ ਬੜੇ ਆਰਾਮ ਨਾਲ ਲੈ ਜਾਣੇ ਆ।
ਲੈ ਜਾਣਾ, ਲੈ ਜਾਣਾ।
ਸੋਹਣਾ ਹਵਾਨਾ ਤਿਆਰ ਕਰਕੇ ਸੂ, ਬਿਲਕੁਲ ਜਾਇਜ਼ ਜਿਹਾ ਮੁੱਲ ਆ, ਮਾਣ ਤਾਣ ਹੋ ਜੂ। ਪਿੰਡ ਰਾਮੂ ਵਾਲਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਜਿਹੜੇ ਵੀ ਭੈਣ ਭਰਾ ਦੇ ਇਹ ਪਹਿਲਾ ਸੂਆ ਪਲੂਣ ਕੱਟੀ ਪਸੰਦ ਆਉਂਦੀ ਆ, ਫੁੱਲ ਸੀਲ ਹੈ, ਫੁੱਲ ਸੁਨੱਖੀ ਆ, ਮੂੰਹ ਤੋਂ ਚਾਰ ਦੰਦ ਹੈ, ਤੁਸੀਂ ਬਾਈ ਰਣਜੀਤ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ।
ਬਾਕੀ ਜਿਹਨੇ ਲੈਣੀ ਉਹੀ ਫੋਨ ਕਰੇ।
ਹੂੰ, ਸਹੀ ਹੈ ਦੋਸਤੋ, ਬਾਈ ਕਹਿੰਦਾ ਉਹੀ ਭੈਣ ਭਰਾ ਫੋਨ ਕਰੇ ਜਿਹੜੇ ਭੈਣ ਭਰਾ ਨੇ ਲੈਣੀ ਆ। ਮਤਲਬ ਬਾਈ ਵੀ ਕੰਮ ਧੰਦੇ ਵਾਲਾ ਬੰਦਾ, ਕੋਈ ਐਵੇਂ ਟਾਈਮ ਪਾਸ ਜੇ ਵਾਲਾ ਬਾਈ ਕਹਿੰਦਾ ਫੋਨ ਨਾ ਲਾਵੇ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਐਡਰੈਸ ਤੁਹਾਨੂੰ ਦੱਸ ਹੀ ਦਿੱਤਾ। ਘਰੇਲੂ ਪਸ਼ੂ ਆ। ਪਿਛਲੇ ਸਾਲ ਵੀ ਇੱਕ ਵੀਡੀਓ ਬਣਾਈ ਸੀ, ਇੱਕ ਉਦੋਂ ਪਹਿਲਾਂ ਬਣਾਈ ਸੀ, ਦੋ ਤਿੰਨ ਵੀਡੀਓ ਇਸ ਘਰੋਂ ਆਪਣੇ ਚੈਨਲ ਤੇ ਅਪਲੋਡ ਹੋਈਆਂ।
ਦੋ ਤਿੰਨ ਬਾਈ
ਪਹਿਲਾਂ ਤਾਂ ਕਾਫੀ ਪਸ਼ੂ ਰੱਖਦੇ ਸੀ ਬਾਈ।
ਆ ਦੇਖ, ਮਾਰ ਦੋ, ਮਾਰ ਦੋ ਕੈਮਰਾ, ਕੁਛ ਨਹੀਂ।
ਆ ਤੁਸੀਂ ਵੇਖ ਲਓ, ਸੀਲ ਸਾਊ ਹੈ, ਪਰ ਹੁਣ ਨਗ ਘਟਾ ਗਏ ਆ ਤੇ ਹੁਣ ਇੱਕ ਨਗ ਹੀ ਸੀ, ਇਹ ਵੀ ਨਗ ਸੇਲ ਹੈ। ਸਾਂਭ ਸੰਭਾਈ ਦਾ ਬਾਈ ਕਹਿੰਦਾ ਔਖਾ, ਤਾਂ ਕਰਕੇ ਇਹ ਵੀ ਹੁਣ ਸੇਲ ਹੈ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਫੁੱਲ ਸੀਲ ਹੈ, ਪਹਿਲਾ ਸੂਆ, ਚਾਰ ਦੰਦ, ਤੁਸੀਂ ਬਾਈ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਜੇ ਕਿਸੇ ਨੇ ਘਰੇ ਆਉਣਾ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਵੀਰ ਨਾਲ ਫੋਨ ਕਰਕੇ ਆ ਜਿਓ।
ਘਰੇ ਨਹੀਂ, ਮੈਂ ਗਿਆ ਵਾ ਕਿਤੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।